ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D T V ਤੇ ਮੈਂ ਤੁਹਾਡਾ ਦੋਸਤ ਤੇ ਹੋਸਟ ਕੁਲਦੀਪ ਦਲੇਰ। ਅੱਜ ਪਹੁੰਚੇ ਹਾਂ kurali CHANDIGARH road kurali, ਜਿੱਥੇ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਭਾਈ ਸਾਹਿਬ ਭਾਈ ਮਸਤਾਨ ਸਿੰਘ ਜੀ, ਜੋ ਨਿਹੰਗ ਸਿੰਘ ਫੌਜਾਂ ਨੇ, ਉਹਨਾਂ ਨੇ ਸ਼ਰਦਈਆਂ ਦੀ ਸਟਾਲ ਲਾਈ ਹੈ। ਤੇ ਸਾਡੇ ਜਿਹੜੇ ਰਵਾਇਤੀ ਖਾਣੇ ਨੇ, ਰਵਾਇਤੀ ਪੀਣੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸ਼ਰਦਈ ਵੀ ਹੈ, ਲੱਸੀ ਵੀ ਹੈ, ਗੰਨੇ ਦੇ ਰਸ, ਸਾਡੇ ਪੰਜਾਬ ਦੇ ਲੋਕ ਅਕਸਰ ਹੀ ਇਹਨਾਂ ਦੀਆਂ ਗੱਲਾਂ ਕਰਦੇ ਨੇ ਅਤੇ ਇਹੀ ਸਾਡੇ ਪਦਾਰਥ ਨੇ। ਜਿਵੇਂ ਅੱਜ ਕੱਲ੍ਹ ਕੋਲਡ ਡਰਿੰਕ ਚੱਲ ਗਈ ਹੈ ਅਤੇ ਹੋਰ ਬਹੁਤ ਸਾਰੇ ਜੂਸ ਆਉਂਦੇ ਨੇ ਪੈਕਿੰਗ ਵਾਲੇ, ਅਤੇ ਉਹਨਾਂ ਜੂਸਾਂ ਨੇ ਥਾਂ ਲੈ ਲਈ ਹੈ ਅਤੇ ਸਾਡੇ ਜਿਹੜੇ ਰਵਾਇਤੀ ਖਾਣੇ ਨੇ, ਰਵਾਇਤੀ ਪੀਣੇ ਨੇ, ਉਹ ਕਿਤੇ ਨਾ ਕਿਤੇ ਸਾਡੇ ਤੋਂ ਵਿਸਰਦੇ ਜਾ ਰਹੇ ਨੇ ਅਤੇ ਇਹਨਾਂ ਦਾ ਸਾਡੇ ਸਰੀਰ ਨੂੰ ਅਤੇ ਸਮਾਜ ਨੂੰ ਬੜਾ ਭਾਰੀ ਨੁਕਸਾਨ ਹੈ। ਸੋ ਆਓ ਆਪਾਂ ਤੁਹਾਨੂੰ ਇਹ ਦਰਸ਼ਨ ਕਰਾਉਂਦੇ ਹਾਂ ਕਿ ਕਿਵੇਂ ਸ਼ਰਦਈਆਂ ਤਿਆਰ ਕੀਤੀ ਜਾਂਦੀਆਂ ਨੇ ਅਤੇ ਕਿਵੇਂ ਵਰਤਾਉਂਦੇ ਨੇ, ਕਿਉਂਕਿ ਬਹੁਤੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਵਹਿਮ ਹੈ ਕਿ ਜੋ ਰਗੜਾ ਹੈ ਉਹਦੇ 'ਚ ਭੰਗ ਪਾਈ ਜਾਂਦੀ ਹੈ, ਨਸ਼ੀਲਾ ਪਦਾਰਥ ਹੈ। ਅਤੇ ਵੀਰ ਜੀ ਨੂੰ ਪੁੱਛਦੇ ਹਾਂ ਕਿ ਉਹ ਭੰਗ ਪਾਉਂਦੇ ਨੇ ਜਾਂ ਬਿਨਾਂ ਭੰਗ ਤੋਂ ਤਿਆਰ ਕਰਦੇ ਨੇ, ਕਿਹੜੀਆਂ ਕਿਹੜੀਆਂ ਚੀਜ਼ਾਂ ਉਹ ਪਾਉਂਦੇ ਨੇ। ਆਓ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ ਮਸਤਾਨ ਸਿੰਘ ਜੀ ਨਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਾਂ ਨੇ ਸਟਾਲ ਲਾਈ ਸ਼ਰਦਈ ਦੀ, ਤੇ ਕੀ ਕੁਝ ਪਾਉਂਦੇ ਆ ਇਹਦੇ?
ਮਹਾਰਾਜ, ਇਹਦੇ ਵਿੱਚ ਸ਼ਰਦਈਆਂ ਦੇ ਵਿੱਚ ਪੈਂਦਾ ਆ ਜੀ ਸਭ ਤੋਂ ਪਹਿਲਾਂ ਬਦਾਮ, ਬਦਾਮਗਿਰੀ, ਖਸਖਸ, ਚਾਰੇ ਮਗਜ, ਸੌਂਫ ਪੇਟ ਲਈ ਬੜੀ ਗੁਣਕਾਰੀ ਚੀਜ਼ ਹੈ, ਠੰਡੀ ਤਸੀਰ ਹੈ, ਔਰ ਹਾਜ਼ਮੇ ਦੇ ਲਈ ਕਾਲੀ ਮਿਰਚ, ਹਰੀ ਇਲਾਇਚੀ ਔਰ ਮਿੱਠੇ ਦੇ ਵਿੱਚ ਸ਼ੱਕਰ ਔਰ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ।
ਠੀਕ ਹੈ। ਠੀਕ। ਇਹਦੇ ਵਿੱਚ ਭੰਗ ਵੀ ਪਾਈ ਜਾਂਦੀ ਹੈ ਜੀ?
ਨਹੀਂ ਜੀ ਬਾਬਾ ਜੀ, ਇਹਦੇ ਵਿੱਚ ਆਪਾਂ ਭੰਗ ਨਹੀਂ ਪਾਉਂਦੇ। ਸੁੱਖ ਨਿਧਾਨ ਜਿਹੜਾ ਉਹ ਨਿਹੰਗ ਸਿੰਘ ਚੱਕਰਵਰਤੀ ਨਿਹੰਗ ਸਿੰਘ ਦਲਾਂ ਪੰਥਾਂ ਦੇ ਵਿੱਚ ਹੀ ਵਰਤਦੇ ਆ। ਸੋ ਆਪਾਂ ਇਹ ਹਰੇਕ ਸਿਆਣੇ ਬਜ਼ੁਰਗਾਂ ਵਾਸਤੇ, ਮਾਤਾਵਾਂ ਵਾਸਤੇ, ਬੱਚੇ ਇਸ ਨੂੰ ਆਪਣੇ ਕੋਈ ਵੀ ਛਕ ਸਕਦਾ, ਕਿਉਂਕਿ ਇਹ ਆਮ ਪਬਲਿਕ ਵਾਸਤੇ ਆਪਾਂ ਤਿਆਰ ਕਰਦੇ ਹਾਂ। ਸੋ ਇਸ ਕਰਕੇ ਆਪਾਂ ਇਹਦੇ ਵਿੱਚ ਭੰਗ ਦਾ ਕੋਈ ਪ੍ਰਯੋਗ ਨਹੀਂ ਕਰਦੇ, ਕੋਈ ਇੱਕ ਪੱਤਾ ਵੀ ਭੰਗ ਦਾ ਆਪਾਂ ਇਹਦੇ ਨੇੜੇ ਨਹੀਂ ਆਉਣ ਦਿੰਦੇ।
ਮਿੱਠੇ ਵਜੋਂ ਫਿਰ ਕਿਆ ਪਾਉਂਦੇ?
ਮਿੱਠੇ ਵਜੋਂ ਜੀ ਦੱਸਿਆ ਜਿੱਦਾਂ ਸ਼ੱਕਰ ਪਾਉਂਦੇ ਆ ਜੀ, ਕੋਈ ਖੰਡ ਪਾ ਦਿੰਦਾ, ਕੋਈ ਗੁੜ ਘੋਲ ਕੇ ਪਾ ਦਿੰਦਾ, ਪਤਾਸੇ ਵੀ ਪੈ ਜਾਂਦੇ ਆ, ਤਸੀਰ ਠੰਡੀ ਹੁੰਦੀ ਪਤਾਸੇ ਦੀ, ਆਪਾਂ ਸ਼ੱਕਰ ਪਾ ਰਹੇ ਹਾਂ ਜੀ।
ਤੇ ਕਿੰਨੇ ਦਾ ਗਲਾਸ ਹੈ ਆਪਣੇ ਕੋਲ?
ਇਹ ਗਲਾਸ ਜੀ ਪਿਆਰਿਓ ਦੋ ਤਰ੍ਹਾਂ ਦੇ ਨੇ, ਇੱਕ ਚਾਲੀ ਰੁਪਏ ਦਾ ਆ, ਇੱਕ ਪੰਜਾਹ ਰੁਪਏ ਦਾ ਆ।
ਠੀਕ ਹੈ।
ਜੀ।
ਇੱਕ ਤੁਸੀਂ ਆਹ ਪੋਸਟਰ ਬਣਾਇਆ ਹੋਇਆ, ਇਹਦੇ ਵਿੱਚ ਬਾਬਾ ਨਾਨਕ ਜੀ ਦੀ ਤਸਵੀਰ ਲਾਈ ਹੈ, ਤੇ ਇਹ ਕਾਹਦੇ ਵਾਸਤੇ ਲਾਈ ਹੈ ਜੀ?
ਗੁਰੂ ਨਾਨਕ ਸਾਹਿਬ ਦੀ ਤਸਵੀਰ ਲਾਉਣ ਦਾ ਜਿਹੜਾ ਮਕਸਦ ਹੈ ਜੀ ਸਾਡਾ, ਵੈਸੇ ਤਾਂ ਸਿੱਖ ਤਸਵੀਰਾਂ 'ਤੇ ਕੋਈ ਸਾਡਾ ਇਹਨਾਂ ਦੇ ਨਾਲ ਕੋਈ ਬਹੁਤਾ ਮਹੱਤਵ ਨਹੀਂ ਹੈਗਾ। ਸੋ ਤਸਵੀਰ ਜਿਹੜੀ ਆ ਗੁਰੂ ਨਾਨਕ ਸਾਹਿਬ ਦੀ ਆਪਾਂ ਲਾਈ ਹੋਈ ਹੈ ਹਲ ਵਾਹੁੰਦਿਆਂ ਦੀ, ਮੋਢੇ ਤੇ ਹਲ ਰੱਖਿਆ ਹੈ, ਨਾਲ ਪਿੱਛੇ ਖੇਤਾਂ ਦੇ ਵਿੱਚ ਖੂਹ ਚੱਲਦਾ ਹੈ, ਟਿੰਡਾਂ ਵਾਲਾ ਖੂਹ ਨਜ਼ਰ ਆ ਰਿਹਾ, ਦੋ ਬਲਦ ਵਗ ਰਹੇ ਆ, ਹਲ ਵਾਹ ਰਹੇ ਆ। ਸੋ ਇਸ ਤੋਂ ਇੱਕ ਮੈਸੇਜ ਮਿਲਦਾ, ਸੁਨੇਹਾ ਜਾਂਦਾ ਹੈ ਤੇ ਸਾਨੂੰ ਉਤਸ਼ਾਹ ਪੈਦਾ ਹੁੰਦਾ ਕਿ ਗੁਰੂ ਨਾਨਕ ਸਾਹਿਬ ਸਿੱਖਾਂ ਦੇ ਪਹਿਲੇ ਗੁਰੂ ਪਾਤਸ਼ਾਹ ਜੀ ਨੇ ਆਪ ਕਿਰਤ ਕੀਤੀ ਆ ਤੇ ਸਾਨੂੰ ਕਿਰਤ ਕਰਨ ਦਾ ਸੰਦੇਸ਼ ਦਿੱਤਾ ਹੈ।
ਤੇ ਜੋ ਪੰਜਾਬੀ ਨੇ ਲੋਕ ਨੇ ਸਾਡੇ, ਉਹਨਾਂ ਵਾਸਤੇ ਕੋਈ ਸੁਨੇਹਾ ਜੀ?
ਪੰਜਾਬ ਦੇ ਲੋਕਾਂ ਵਾਸਤੇ ਇਹੀ ਸੁਨੇਹਾ ਹੈ ਜੀ, ਅਸੀਂ ਆਪਣੇ ਬੜੇ ਸੋਹਣੇ ਦੇਸ਼ ਨੂੰ ਛੱਡ ਕੇ, ਸੋਹਣੀ ਧਰਤੀ ਨੂੰ ਛੱਡ ਕੇ, ਇੱਕ ਪੰਜਾਬ ਸਵਰਗ ਨੂੰ ਛੱਡ ਕੇ ਅਸੀਂ ਹੋਰ ਦੇਸ਼ਾਂ ਵਿਦੇਸ਼ਾਂ ਦੀਆਂ ਧਰਤੀਆਂ 'ਤੇ ਜਾ ਕੇ ਕੰਮ ਕਰਦੇ ਪਏ ਹਾਂ ਔਰ ਗੁਲਾਮੀ ਕਰ ਰਹੇ ਹਾਂ। ਬਾਹਰਲੇ ਮੁਲਕਾਂ 'ਚ ਜਾ ਕੇ ਸਾਡੇ ਨੌਜਵਾਨ, ਸਾਡੇ ਬੱਚੇ, ਬੱਚੀਆਂ, ਬਜ਼ੁਰਗ ਤੱਕ ਵੀ। ਸੁਨੇਹਾ ਇਹ ਆ ਵੀ ਆਪਾਂ ਕੋਸ਼ਿਸ਼ ਕਰੀਏ, ਹਮਲਾ ਮਾਰੀਏ, ਜਿਹੜੇ ਸਾਡੇ ਮਨਾਂ ਦੇ ਵਿੱਚ ਸੰਗ ਆ, ਸ਼ਰਮ ਆ ਪੰਜਾਬ ਦੇ ਵਿੱਚ ਕੰਮ ਕਰਨ ਦੀ, ਉਹਨੂੰ ਅਸੀਂ ਕੱਢੀਏ। ਸੋ ਆਪ ਇੱਥੇ ਆਪਾਂ ਕਿਰਤੀ ਲੋਕ ਆ, ਕਿਰਤ ਕਰੀਏ। ਸਾਡੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਛਕਣਾ ਸਿਖਾਇਆ। ਸੋ ਗੁਰੂ ਨਾਨਕ ਸਾਹਿਬ ਜੀ ਦੇ ਸਿਧਾਂਤ ਨੂੰ ਅਪਣਾਉਣਾ ਕਰੀਏ। ਪੰਜਾਬ ਦੀ ਧਰਤੀ 'ਤੇ ਬੜਾ ਕੁਝ ਹੈ। ਆ ਹੁਣ ਦੇਖਿਆ ਪੂਰੇ ਇਸ ਬਾਜ਼ਾਰ ਦੀ ਲਾਈਨ ਦੇ ਵਿੱਚ ਹੀ ਲਗਭਗ ਬਾਰਾਂ ਤੋਂ ਪੰਦਰਾਂ ਜਿਹੜੇ ਪ੍ਰਵਾਸੀ ਨੇ ਤੇ ਉਹਨਾਂ ਦੇ ਵਿੱਚ ਇਕੱਲੇ ਹੀ ਆਪਾਂ ਜਿਹੜੇ ਪੰਜਾਬੀ ਖੜ੍ਹੇ ਹਾਂ। ਇੱਕ ਇੱਕ ਪੰਜਾਬੀ ਨੌਜਵਾਨ ਤੁਹਾਡੇ ਸਾਹਮਣੇ ਖੜ੍ਹਾ ਆ, ਬਾਕੀ ਬਾਰਾਂ ਤੋਂ ਪੰਦਰਾਂ ਜਣੇ ਜਿਹੜੇ ਪ੍ਰਵਾਸੀ ਖੜ੍ਹੇ ਨੇ ਮਜ਼ਦੂਰ, ਉਹ ਆਪਣੀ ਕਿਰਤ ਕਰ ਰਹੇ ਆ, ਕੰਮ ਕਰ ਰਹੇ ਆ। ਉਹ ਮਿਹਨਤ ਕਰਕੇ ਆਪਣੇ ਬਹੁਤ ਸੋਹਣੇ ਬੱਚਿਆਂ ਨੂੰ ਜਿਹੜਾ ਐਜੂਕੇਸ਼ਨ ਦੇ ਰਹੇ ਆ, ਚੰਗਾ ਉਹਨਾਂ ਦਾ ਜਿਹੜਾ ਸਰਕਲ ਚੱਲ ਰਿਹਾ। ਸੋ ਅਸੀਂ ਕਿਉਂ ਪਿੱਛੇ ਰਹਿ ਰਹੇ ਹਾਂ? ਸਾਡੇ ਵਿੱਚ ਕਿਤੇ ਨਾ ਕਿਤੇ ਸੰਗ ਆ, ਨੌਜਵਾਨਾਂ 'ਚ ਸ਼ਰਮ ਹੈ। ਸੋ ਕੰਮ ਕਰਨ ਦੀ ਕੋਈ ਸੰਗ, ਕੋਈ ਸ਼ਰਮ ਨਹੀਂ ਹੋਣੀ ਚਾਹੀਦੀ। ਸੋ ਪੰਜਾਬੀਆਂ ਨੂੰ, ਨੌਜਵਾਨਾਂ ਨੂੰ ਇਹੀ ਮੇਰਾ ਸੁਨੇਹਾ ਹੈ ਕਿ ਆਓ ਆਪਾਂ ਆਪਣੇ ਪੰਜਾਬ ਦੀ ਧਰਤੀ 'ਤੇ ਰਹਿ ਕੇ, ਆਪਣੇ ਗੁਰੂ ਪੀਰਾਂ ਦੀ ਧਰਤੀ 'ਤੇ ਰਹਿ ਕੇ, ਆਪਣੇ ਵਿਰਸੇ ਵਿਰਾਸਤ ਦੇ ਵਿੱਚ ਰਹਿ ਕੇ ਆਪਾਂ ਇੱਥੇ ਕੰਮ ਕਰੀਏ, ਕਿਰਤ ਕਰੀਏ ਅਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤ 'ਤੇ ਚੱਲਣਾ ਕਰੀਏ।
ਸੋ ਤੁਸੀਂ ਦੇਖ ਰਹੇ ਹੋ ਕਿ ਪੰਜਾਬੀਆਂ ਨੂੰ ਅਪੀਲ ਹੈ, ਜਿੱਥੇ ਵੀ ਕਿਤੇ ਪੰਜਾਬੀਆਂ ਦੀ ਕੋਈ ਰੇਹੜੀ ਲੱਗਦੀ ਹੈ, ਕੋਈ ਬੱਚਾ ਸ਼ਰਮ ਦਾ ਪਰਦਾ ਚੱਕ ਕੇ ਕੰਮ ਕਰਦਾ ਏ, ਤਾਂ ਤੁਹਾਨੂੰ ਵੀ ਬੇਨਤੀ ਹੈ ਕਿ ਉਹਨਾਂ ਕੋਲ ਵੀ ਜ਼ਰੂਰ ਜਾਇਆ ਕਰੋ। ਉਹਨਾਂ ਕੋਲ ਵੀ ਛਕਣਾ ਛਕਾਉਣ ਦਾ ਜੋ ਸਮਾਨ ਹੁੰਦਾ ਏ, ਉਹਨਾਂ ਤੋਂ ਜ਼ਰੂਰ ਛਕਿਆ ਕਰੋ, ਤਾਂ ਜੋ ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾਵੇ। ਅਤੇ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦਾ ਵੀ ਖਿਆਲ ਰੱਖਣਾ ਸਾਡਾ ਫਰਜ਼ ਬਣਦਾ, ਕਿਉਂਕਿ ਉਹ ਵੀ ਕੰਮ ਦੀ ਭਾਲ ਦੇ ਵਿੱਚ ਜਿਵੇਂ ਆਪਾਂ ਕੈਨੇਡਾ ਜਾਂਦੇ ਨੇ, ਉਹ ਪੰਜਾਬ ਆਉਂਦੇ ਨੇ ਅਤੇ ਸਾਫ਼ ਸੁਥਰਾ ਜਿੱਥੇ ਖਾਣਾ ਮਿਲਦਾ ਹੈ ਪੰਜਾਬੀਆਂ ਦੇ ਕੋਲ, ਜ਼ਰੂਰ ਉਹਨਾਂ ਦੀਆਂ ਬਾਹਾਂ ਫੜਿਆ ਕਰੋ, ਤਾਂ ਜੋ ਹੋਰ ਨੌਜਵਾਨ ਪ੍ਰੇਰ ਕੇ ਜਿਹੜੇ ਆਪਣੇ ਸਟਾਲਾਂ ਨੇ, ਦੁਕਾਨਾਂ ਨੇ, ਆਪਣੇ ਬਿਜ਼ਨਸ ਉਹ ਖੜ੍ਹੇ ਕਰ ਸਕੀਏ। ਸੋ ਸਭ ਦਾ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।